ਮੈਂ ਚਾਰ ਮਹੀਨੇ ਕਹਿੰਦੇ ਪਹਿਲਾਂ ਗਿਆ, ਜੇ ਚਾਰ ਮਹੀਨੇ ਪਹਿਲਾਂ ਕੋਈ ਇਸ ਤਰ੍ਹਾਂ ਦਾ ਇਨਸੀਡੈਂਟ ਹੋਇਆ ਹੋਵੇ ਨਾ ਤੇ ਮੈਂ ਸਭ ਕੁਝ ਹੀ ਛੱਡ ਦਾਂਗਾ, ਜੇ ਸੱਚਾ ਹੋਵੇ ਤਾਂ। ਝੂਠ ਬੋਲੀ ਜਾਂਦੇ ਆ ਔਰ ਬੋਲੀ ਜਾਣ ਦਿਓ, ਮੈਂ ਉਹਨਾਂ ਨੂੰ ਕੋਈ ਜਵਾਬ ਨਹੀਂ। ਇਹ ਹੁਕਮਨਾਮੇ ਹੁਣ ਹੁਣ ਵੀ ਬਦਲ ਸਕਦੇ ਆ, ਜਥੇਦਾਰ ਬਦਲ ਕੇ ਨਵੇਂ ਜਥੇਦਾਰ ਲਾ ਕੇ ਦੋ ਤਰੀਕ ਦਾ ਹੁਕਮਨਾਮਾ ਬਦਲ ਸਕਦੇ ਆ, ਕੋਈ ਵੱਡੀ ਗੱਲ ਥੋੜੀ ਹੈ।
ਜਿਹੜਾ ਉੱਨੀ ਸੌ ਨੜਿਨਵੇਂ ਦਾ ਹੁਕਮਨਾਮਾ ਬਦਲਿਆ, ਜਿਹੜਾ ਇਹਨਾਂ ਨੇ ਮਤਾ ਬਦਲਿਆ ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਿੰਘ ਸਾਹਿਬ, ਅਕਾਲੀ ਦਲ ਦਾ ਪ੍ਰਧਾਨ ਬਣਾਉਣ ਦੀਆਂ ਚਰਚਾਵਾਂ ਚੱਲਦੀਆਂ ਪਈਆਂ।
ਦੇਖੋ ਜੀ, ਮੈਂ ਲੈਕਚਰ ਦੇ ਵਿੱਚ ਵੀ ਕਹਿ ਦਿੱਤਾ ਕਿ ਜਿਹੜਾ ਉੱਨੀ ਸੌ ਨੜਿਨਵੇਂ ਦੇ ਵਿੱਚ ਮਤਾ ਰਿਲੀਜ਼ ਹੋਇਆ ਧਰਮ ਪ੍ਰਚਾਰ ਕਮੇਟੀ ਦਾ, ਉਹਨੇ ਹਰ ਸਿੱਖ ਦੇ ਹਿਰਦੇ ਨੂੰ ਇੱਕ ਸਕੂਨ ਦਿੱਤਾ ਵੀ ਯਾਰ ਸਾਡੇ ਏਡੇ ਦਾਨੇ ਸਿਆਣੇ ਮੈਂਬਰ ਸੀ ਸ਼੍ਰੋਮਣੀ ਕਮੇਟੀ ਦੇ, ਜਿਨ੍ਹਾਂ ਨੇ ਇੰਨਾ ਸੋਹਣਾ ਜਿਹੜਾ ਮਤਾ ਪਾਇਆ, ਲੇਕਿਨ ਥੋੜੇ ਸਮੇਂ ਬਾਅਦ ਹੀ ਜਿਹੜਾ ਉਹ ਖੰਡਨ ਆ ਗਿਆ ਕਿ ਨਹੀਂ ਜੀ ਇਹ ਤਾਂ ਰੱਦ ਕਰ ਦਿੱਤਾ ਜੀ, ਮਤਲਬ ਵਧੀਆ ਚੀਜ਼ ਨੂੰ ਰੱਦ ਕਰ ਦਿੱਤਾ।
ਸਿੰਘ ਸਿੰਘ ਸਾਹਿਬ, ਇੱਕ ਚਰਚਾ ਚੱਲ ਰਹੀ ਹੈ ਕਿ ਤੁਹਾਨੂੰ ਅਕਾਲੀ ਦਲ ਦਾ ਪ੍ਰਧਾਨ ਬਣਾ ਕੇ।
ਉਹ ਨਹੀਂ ਨਹੀਂ ਜੀ, ਅਸੀਂ ਤਾਂ ਸੇਵਾਦਾਰ ਬਣ ਜਾਈਏ ਨਾ, ਸੇਵਾ ਕਰ ਲਈਏ ਕੌਮ ਦੀ, ਇਹੀ ਬਹੁਤ ਹੈ। ਆਪ ਹੈਰਾਨ ਹੈ ਜੀ, ਮੈਂ ਅੱਗੇ ਕਿਹਾ ਸੀ ਪਿੰਡ ਦੇ ਵਿੱਚ ਤੀਹ ਵੋਟਾਂ ਪਈਆਂ, ਕਹਿੰਦੇ ਜੀ ਇਸ ਪੰਜ ਸੌ ਬੰਦਾ ਇੱਥੇ ਭਰਤੀ ਕਰ ਲਿਆ। ਉਹ ਜਿਹੜੇ ਪਿੰਡ 'ਚੋਂ ਤੀਹ ਵੋਟਾਂ ਪਈਆਂ ਉੱਥੇ ਪੰਜ ਸੌ ਬੰਦੇ ਦੀ ਭਰਤੀ ਕਿਵੇਂ ਹੋ ਗਈ ਹੈ? ਬੜੀ ਹੈਰਾਨੀ ਵਾਲੀ ਗੱਲ। ਖੁਸ਼ੀ ਹੋ ਰਹੀ ਹੈ, ਜੇ ਤੇਤੀ ਲੱਖ ਭਰਤੀ ਹੋਈ ਹੁੰਦੀ ਤੇ ਅਠਾਰਾਂ ਲੱਖ। ਉਹਦੇ 'ਚ ਮੈਂ ਭਾਗ ਲੈਣ ਵਾਸਤੇ ਪਹੁੰਚਿਆ। ਇਹ ਨਰੋਲ ਨੌਜਵਾਨਾਂ ਦਾ ਪ੍ਰੋਗਰਾਮ ਹੈ। ਸਿੱਖ ਨੌਜਵਾਨਾਂ ਨੇ ਇਕੱਠੇ ਹੋ ਕੇ ਪੰਜਾਬ ਦੇ ਵਿੱਚ ਪੰਜ ਵਿਚਾਰ ਗੋਸ਼ਟੀਆਂ ਜਿਹੜੀਆਂ ਕਰਾਉਣ ਦਾ ਫੈਸਲਾ ਕੀਤਾ ਹੈ ਤੇ ਇਹ ਤੀਜੀ ਵਿਚਾਰ ਗੋਸ਼ਟੀ ਹੈ। ਇਹਦੇ ਵਿੱਚ ਪੰਥਕ ਮਸਲਿਆਂ ਦੇ ਉੱਤੇ ਵਿਦਵਾਨਾਂ ਵੱਲੋਂ ਚਰਚਾ ਕੀਤੀ ਜਾਂਦੀ ਹੈ ਔਰ ਨੌਜਵਾਨ ਜਿਹੜੇ ਵੱਡੀ ਗਿਣਤੀ 'ਚ ਸੁਣਦੇ ਆ, ਸਮਝਦੇ ਆ। ਤੇ ਪੰਜ ਜਿਹੜੀਆਂ ਨੇ ਇਹ ਵਿਚਾਰ ਗੋਸ਼ਟੀਆਂ ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਵੱਲੋਂ ਜਿਹੜੀਆਂ ਉਹ ਕੀਤੀਆਂ ਜਾਣੀਆਂ। ਇਹ ਤੀਸਰੀ ਜਿਹੜੀ ਆ ਗੋਸ਼ਟੀ ਹੈ ਔਰ ਇਹਦੇ ਵਿੱਚ ਮੈਂ ਭਾਗ ਲੈਣ ਵਾਸਤੇ ਅੱਜ ਪਹੁੰਚਿਆ ਤੇ ਵਾਹਿਗੁਰੂ ਕਿਰਪਾ ਕਰੇ ਇਹਨਾਂ ਨੌਜਵਾਨਾਂ ਨੂੰ ਹਿੰਮਤ ਬਖਸ਼ੇ, ਇਸੇ ਤਰ੍ਹਾਂ ਹੀ ਗੋਸ਼ਟੀਆਂ, ਸੈਮੀਨਾਰ ਪੰਥ ਦੇ ਭਲੇ ਲਈ, ਪੰਜਾਬ ਦੇ ਭਲੇ ਲਈ ਇਹ ਕਰਦੇ ਰਹਿਣ ਤੇ ਅਸੀਂ ਕੁਛ ਨਾ ਕੁਛ ਇਹਦੇ ਵਿੱਚੋਂ ਕੱਢ ਸਕਾਂਗੇ।
ਸਿੰਘ ਸਾਹਿਬ, ਕੱਲ ਵਿਰਸਾ ਸਿੰਘ ਵਲਟੋਹਾ ਨੇ ਪ੍ਰੈਸ ਕਾਨਫਰੰਸ ਕਰਕੇ ਕਾਫੀ ਤੱਥ ਪੇਸ਼ ਕਰਕੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਕਿ ਤੁਸੀਂ
ਉਹ ਛੱਡੋ ਜੀ, ਮੈਂ ਉਹਨਾਂ ਦੇ ਖਿਲਾਫ ਬੋਲਦਾ, ਉਹ ਮੇਰੇ ਖਿਲਾਫ ਬੋਲਦੇ ਆ। ਗੈਰ ਜਿਹੜੇ ਸਿੱਖ ਵਿਰੋਧੀ ਜਿਹੜੇ ਨੇ ਉਹ ਤਮਾਸ਼ਾ ਵੇਖਦੇ ਨੇ। ਜੇ ਉਹ ਸਿਆਣੇ ਨਹੀਂ ਬਣਦੇ, ਘੱਟੋ ਘੱਟ ਮੈਂ ਹੀ ਸਿਆਣਾ ਬਣ ਜਾਂਦਾ। ਛੱਡੋ ਪਰੇ, ਛੱਡੋ ਇਸ ਮਸਲੇ ਨੂੰ।
ਜਿੱਥੇ ਤੁਸੀਂ ਅਕਾਲ ਤਖਤ ਸਾਹਿਬ ਨੂੰ ਕਿਹਾ ਕਿ ਜਿਹੜੇ ਫੈਸਲੇ ਬੰਦ ਕਮਰੇ 'ਚ ਰਹਿ ਜਾਂਦੇ, ਇਹਦਾ ਕੀ ਮਤਲਬ ਹੈ?
ਮੈਨੂੰ ਬੜਾ ਦੁੱਖ ਲੱਗਿਆ ਜੀ, ਮੈਨੂੰ ਕੀ ਦੁਨੀਆ ਦੇ ਹਰ ਸਿੱਖ ਨੂੰ ਦੁੱਖ ਲੱਗਿਆ ਜਦੋਂ ਮਾਨਯੋਗ ਸਿੰਘ ਸਾਹਿਬ ਨੇ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੀਆਂ ਹੱਦਾਂ ਜਿਹੜੀਆਂ ਨੇ, ਮੈਨੂੰ ਅੱਜ ਪਤਾ ਲੱਗਿਆ ਕਿ ਉਹ ਚਾਰ ਦੀਵਾਰੀ ਦੇ ਅੰਦਰ ਹੀ ਹੈ। ਹਰ ਸਿੱਖ ਦੀ ਇਸ ਬਿਆਨ ਦੇ ਨਾਲ ਜਿਹੜੀ ਆ ਆਤਮਾ ਜਿਹੜੀ ਆ ਦੁਖੀ ਹੋਈ ਹੈ ਕਿ ਅਸੀਂ ਤਾਂ ਵਿਸ਼ਵ ਵਿਆਪੀ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਘੇਰਾ ਦੇਖਦੇ ਸੀ।
ਸਿਆਸੀ ਦਬਾਅ ਸਮਝਦੇ ਹੋ ਇਹਦਾ ਮਤਲਬ ਤੁਸੀਂ ਅਕਾਲ ਤਖਤ ਸਾਹਿਬ ਤੇ?
ਕੋਈ ਹੋਣਾ ਹੀ ਹੈ ਜਿਹੜਾ ਉਹਨਾਂ ਨੇ ਕਿਹਾ ਜੀ।
ਸਿੰਘ ਸਾਹਿਬ ਤੁਸੀਂ ਵੀ ਸਿੰਘ ਸਾਹਿਬ ਤੁਸੀਂ ਵੀ ਆਪਣੇ ਹੁੰਦਿਆਂ, ਸਿੰਘ ਸਾਹਿਬ ਤੁਸੀਂ ਆਪਣੇ
ਸਿੰਘ ਸਾਹਿਬ, ਇਹ ਸਵਾਲ ਵਾਰ-ਵਾਰ ਚੱਕਿਆ ਜਾ ਰਿਹਾ ਕਿ ਚਰਨਜੀਤ ਸਿੰਘ ਚੰਨੀ ਦੇ ਵਿਆਹ ਵਿੱਚ ਤੁਸੀਂ
ਉਹ ਛੱਡੋ,
ਕਾਰਜਕਾਲ ਦੇ ਵਿੱਚ ਇਹ ਮਹਿਸੂਸ
ਵਿਆਹ ਤੇ ਗਏ,
ਬਹੁਤ
ਕੀਤਾ ਸੀ?
ਪਰ ਤੁਸੀਂ ਉਹਦਾ ਮਜਬੂਰੀ ਦ- ਦੱਸੀ, ਕੋਈ ਮਜਬੂਰੀ ਕੀ ਹੈ?
ਵਾਰ ਇਹਦੇ ਤੇ ਮੈਂ ਇਹਦੇ ਤੇ ਮੈਂ ਬਹੁਤ ਵਾਰ ਜਿਹੜਾ ਬੋਲ ਦਿੱਤਾ। ਮੈਨੂੰ ਲੱਗਦਾ ਕਿ ਹੁਣ ਤਾਂ ਉਹ ਜਿਵੇਂ ਗੰਨੇ ਚੋਂ ਰਸ ਨਹੀਂ ਨਿਕਲ ਜਾਂਦਾ, ਇਸ ਗੱਲ ਚੋਂ ਸਾਰਾ ਰਸ ਹੀ ਖਤਮ ਹੋ ਗਿਆ।
ਸਿੰਘ ਸਾਹਿਬ, ਤੁਸੀਂ ਆਪਣੇ ਇੱਕ ਮਿੰਟ, ਇੱਕ ਮਿੰਟ, ਹੁਣ ਬਾਈ ਪਹਿਲਾਂ ਸ਼ੁਰੂ ਨਹੀਂ ਕਰਾਂਦੇ।
ਚਲੋ ਸੁਖਬੀਰ ਬਾਦਲ ਨੇ ਆਪਣੀ ਸੇਵਾ ਪੂਰੀ ਕਰ ਲਈ ਸੀ। ਓ ਯਾਰ, ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ ਸੁਖਜੈਨ, ਸੁਖਜੈਨ, ਇੱਕ ਮਿੰਟ, ਇੱਕ ਮਿੰਟ।
ਤੁਸੀਂ ਆਪ ਹੀ ਕੀਤਾ ਯਾਰ, ਮੈਂ ਮਨਾ ਕਰਦਾ। ਸਿੰਘ ਸਾਹਿਬ, ਤੁਸੀਂ ਆਪਣੇ ਕਾਰਜਕਾਲ ਦੇ ਵਿੱਚ ਇਹ ਮਹਿਸੂਸ ਕੀਤਾ ਕਿ ਸਿਆਸੀ ਦਬਾਅ ਕਦੀ
ਮੈਂ ਕਦੇ ਨਹੀਂ ਮੰਨਿਆ ਜੀ, ਲੱਖ ਹੋਵੇ ਜੇ ਮੰਨ ਲਏ ਤਾਂ ਹੈਗਾ, ਜੇ ਨਾ ਮੰਨੇ ਤਾਂ ਕੋਈ ਦਬਾਅ ਨਹੀਂ
ਪਹਿਲਾਂ ਸੀ?
ਸਿੰਘ ਸਾਹਿਬ, ਸੁਖਬੀਰ ਬਾਦਲ ਨੇ ਆਪਣੀ ਸ- ਸ- ਸਜ਼ਾ ਜਿਹੜੀ ਸੀ ਉਹ ਪੂਰੀ ਕਰ ਲਈ ਸੀ, ਲੱਗਦਾ ਕਿਤੇ ਨਾ ਕਿਤੇ ਕੋਈ ਕਮੀ ਰਹਿ ਗਈ ਹੈ, ਉਹ ਮੈਨੂੰ ਚਿੱਠੀ ਵੀ ਅਕਾਲ ਤਖਤ ਸਾਹਿਬ ਤੋਂ ਮਿਲ ਗਈ।
ਸੀ।